ਮੈਂ ਤਾਂ ਚੱਲਦੀ ਆ।
ਅਸੀਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲਾਇਬ੍ਰੇਰੀ ਹੈ ਜੀ?
ਡੈਫੀਨੇਟਲੀ ਬਹੁਤ ਚੰਗਾ ਲੱਗੂਗਾ।
ਅੱਛਾ ਜੀ।
ਗੱਡੀ ਪਰਲੇ ਪਾਸੇ ਲਾ ਦਿਓ, ਕਿਉਂਕਿ ਆਪਣਾ ਅੱਧਾ ਪੌਣਾ ਘੰਟਾ ਬਹੁਤ ਵਧੀਆ ਨਿਕਲਣ ਵਾਲਾ।
ਅੱਛਾ ਜੀ।
ਉਹ ਅਸੀਂ ਤਾਂ 10 ਮਿੰਟ ਲਈ ਰੁਕੇ ਸੀ।
ਨਹੀਂ ਨਹੀਂ ਨਹੀਂ, ਲੰਬਾ ਟਾਈਮ ਜਾਊਗਾ, ਤੁਸੀਂ ਫਸ ਗਏ ਉਰੇ ਆ ਕੇ।
ਅੱਛਾ ਜੀ, ਗਲਤੀ ਕਰ ਲਈ ਹੈ ਤਾਂ ਗੱਡੀ ਚੋਂ ਉਤਰ ਗਏ।
ਕਿੱਥੋਂ ਆ ਰਹੇ ਹੋ?
ਅਸੀਂ ਕੋਟਲਾ ਤੋਂ ਜੀ, ਖੰਨੇ ਨੇੜੇ।
ਹੁਣ ਤਾਂ ਕੀਰਤਨ ਕਰਕੇ ਆਏ ਆਪਾਂ ਗੁਰੂ ਘਰ ਚ।
ਹਾਂਜੀ, ਕੀਰਤਨ ਕਰਕੇ ਆਏ ਜਰਗੜੀ ਪਿੰਡ,
ਕਿੱਥੇ ਕਿੱਥੇ?
ਆ ਆਪਣੇ ਸਾਹਮਣੇ ਗੁਰੂ ਘਰ
ਗੁਰਦੁਆਰਾ ਸਾਹਿਬ ਕਰਕੇ ਆਏ ਕੀਰਤਨ।
ਅੱਜ ਗੁਰੂ ਅਰਜਨ ਦੇਵ ਜੀ ਦੇ।
ਸ਼ਹੀਦੀ ਗੁਰਪੁਰਬ।
ਹਾਂਜੀ ਹਾਂਜੀ ਹਾਂਜੀ।
ਪਰਲੇ ਪਾਸੇ ਲਾ ਦਿਓ ਸਰ, ਉਧਰ ਲਗਾ ਦਿਓ, ਪਾਰਕਿੰਗ ਵਾਸਤੇ ਹੀ ਹੈ ਜਗ੍ਹਾ।
ਉਧਰ ਲਗਾ ਦਿਓ।
ਮੈਂ ਤਾਂ ਬੋਲਿਆ ਨਹੀਂ ਜਾਣਾ ਹੈਗਾ ਜੇ ਵੀਡੀਓ ਸ਼ੂਟ ਹੁੰਦੀ ਰਹੀ।
ਮਾਸਟਰ। ਹਾਂਜੀ, ਨਹੀਂ ਕੋਈ ਗੱਲ ਨਹੀਂ, ਮੈਂ ਬੰਦ ਕਰਦੀ ਹਾਂ, ਬੰਦ ਕਰਦੀ ਹਾਂ ਜੀ।
ਕੋਈ ਗੱਲ ਨਹੀਂ ਤਾਂ।
ਡੈਫੀਨੇਟਲੀ ਦੋਨਾਂ ਘਰ ਤੇ ਘਰ ਤੋੜ ਕੇ ਦੇ ਦਿੰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਅਸੀਂ ਤਾਂ ਹੁਣ ਆਪ ਮੈਨੂੰ ਤਾਂ ਮੇਰੀ ਜਗ੍ਹਾ ਹੀ ਦਿਮਾਗ 'ਚ ਘੁੰਮੀ ਜਾਂਦੀ ਹੈ ਵੀ ਉੱਥੇ ਤੁਸੀਂ ਕੀ ਕਰ ਸਕਦੇ ਹੋ।
ਅੱਜ ਦੇਖ ਕੇ ਹੀ ਆਨੰਦਿਤ ਹੈ।
ਤੁਸੀਂ ਮੈਨੂੰ ਬੁਲਾ ਲਿਓ, ਮੈਨੂੰ ਬੁਲਾ ਲਿਓ, ਮੈਂ ਤੁਹਾਡਾ ਲੋ ਕਾਸਟ ਦੇ ਵਿੱਚ ਜਗ੍ਹਾ ਮੋਡੀਫਾਈ ਕਰ।
ਅੱਛਾ, ਸ਼ੋਰ ਸ਼ੋਰ। ਹਾਂਜੀ।
ਜਿਹੋ ਜਿਹਾ ਮੂਡ ਹੋਵੇ, ਜਿਹੋ ਜਿਹਾ ਮੌਸਮ ਹੋਵੇ, ਉੱਥੇ ਜਾ ਕੇ ਬਹਿ ਜਾਓ ਬਸ। ਉੱਧਰ ਬਹਿ ਜਾਓ, ਉੱਧਰ ਬਹਿ ਜਾਓ।
ਹਾਂ, ਇਹ ਜਦੋਂ ਕਾਲੀ ਘਟਾ ਚੜ੍ਹਦੀ ਹੋਣੀ ਆ।
ਮਿੱਟੀ ਤੇ ਚੱਲਣਾ ਵੀ ਚਾਹੀਦਾ ਕਹਿੰਦੇ, ਆਪਾਂ ਤਾਂ ਉੱਥੇ ਮਿੱਟੀ ਹੋਣੀ ਕਿਤੇ।
ਹਾਂ, ਪੱਥਰੇ ਪੱਥਰ ਦਾ ਸਾਰਾ ਜੀ।
ਨਹੀਂ ਨਹੀਂ, ਵੈਸੇ ਫੀਲਡ ਦੇ ਵਿੱਚ ਹੁੰਦਾ
ਪਰ ਇੱਥੇ ਤਾਂ ਪੰਜਾਬੀ ਦੀ ਸ਼ਹਿਰ ਲਾਈ ਪਈ ਹੈ।
ਵੈਸੇ ਆ ਡਿਕਸ਼ਨਰੀ ਦੇਖ ਕੇ ਪਤਾ ਲੱਗਦਾ, ਮੈਂ ਪੁੱਛਣੇ ਲੱਗੀ ਸੀ ਵੀ ਟੀਚਰ ਹੋ।
ਬਸ ਮੈਡਮ। ਹਾਂ ਹਾਂ, ਟੀਚਰ
ਉਹ ਲਿਖਿਆ ਹੋਇਆ ਸਾਹਮਣੇ।
ਐਨੀ
ਤੁਸੀਂ ਜਗ੍ਹਾ ਦਾ ਨਾਮ ਪੜੋ ਪਹਿਲਾਂ।
ਉਹ ਠੇਕਾ ਕਿਤਾਬ ਦੇਸੀ ਅਤੇ ਅੰਗਰੇਜ਼ੀ ਠੰਢੀ ਏਅਰ।
ਚੈਨ ਦਾ ਇਹਦਾ ਲਾਇਬ੍ਰੇਰੀ ਦਾ ਨਾਮ ਹੈ ਠੇਕਾ ਕਿਤਾਬ
ਦੇਸੀ ਅਤੇ ਅੰਗਰੇਜ਼ੀ ਠੰਡੀ ਏਅਰ।
ਠੰਡੀ ਹੈ, ਠੰਡੀ ਹੈ। ਇਹ ਯੂਨੀਕ ਨਾਮ ਰੱਖਿਆ ਆਪਾਂ ਨੇ
ਨਹੀਂ, ਇਹ ਢੁਕਦਾ ਵੀ ਹੈ ਜੀ ਪੂਰਾ, ਸੂਟੇਬਲ ਨਾਮ ਹੈ।
ਵੀ ਠੰਡੀ ਏਅਰ ਚੱਲਦੀ ਹੈ।
ਅੱਜ ਹੈ ਵੀ ਠੰਡੀ ਏਅਰ ਕੁਦਰਤੀ।
ਹਾਂਜੀ, ਅੱਜ ਤਾਂ ਵਾਹਿਗੁਰੂ ਨੇ ਹੀ ਠੰਡ ਵਰਤਾਤੀ ਅੱਜ।
ਅੱਜ ਇਹ ਮੇਰਾ ਪਲਾਟ ਹੈ ਜੀ, ਘਰ ਮੇਰਾ ਕੀ ਹੈ, ਇਹ ਪਿੰਡ ਦਾ ਪਲਾਟ ਹੈ।
ਤੁਹਾਡਾ ਜਰਗੜੀ ਦਾ ਇੱਧਰ ਆ ਵਾਲਾ।
ਜਰਗੜੀ ਜਰਗੜੀ
ਅੱਛਾ, ਜ਼ਿੰਦਗੀ ਜਿੰਦਾਬਾਦ।
ਲਾਈਫ। ਇਹ ਜੋ ਕੁਝ 44 ਇਅਰਸ ਦੇ ਵਿੱਚ ਆਪਣੀ ਲਾਈਫ ਦੇ ਵਿੱਚ ਮੈਂ ਸਿੱਖਿਆ ਵੀ ਕਿਹੜੇ ਕਨਸੈਪਟਸ ਨਾਲ ਜ਼ਿੰਦਗੀ ਜ਼ਿੰਦਾਬਾਦ ਹੁੰਦੀ ਹੈ, ਉਹ ਪੁਆਇੰਟਸ ਇਹਦੇ ਚ ਲਿਖਤੇ।
ਜੀ। ਹਾਂਜੀ। ਬਹੁਤ ਬਹੁਤ ਕਮਾਈ ਹੈ ਤੁਹਾਡੀ।
ਬੇਪਰਵਾਹੀ, ਹੋਸ਼, ਫਿਕਰ ਬਲਾ।
ਜੋ 40 ਸਾਲ ਦੇ ਵਿੱਚ ਕਿਹੜੇ ਕੰਮ ਕਰ ਬੰਦਾ, ਉਹਦੇ ਤੁਹਾਡੀ ਲਾਈਫ ਜ਼ਿੰਦਾਬਾਦ ਹੁੰਦੀ ਹੈ।
ਬੜੀ ਕਿਰਪਾ ਜੀ ਤੁਹਾਡੇ ਤੇ, ਇੰਨੀ ਸਮਝ ਪੈ ਗਈ, ਨਹੀਂ ਤਾਂ ਉਮਰਾਂ ਲੰਘ ਜਾਂਦੀਆਂ ਨੇ ਸਮਝ।
ਇਹ ਹੈਗੇ ਭੈਣ ਜੀ ਪੰਜਾਬੀ ਦੇ ਆਪਣੇ ਠੇਠ ਸ਼ਬਦ ਪਿੰਡਾਂ ਦੇ।
ਹਾਂਜੀ।
ਅਸੀਂ ਬੰਦੇ ਨੂੰ ਇਹ ਕਹਿੰਦੇ ਆ ਵੀ ਤੂੰ ਤਾਂ 100% ਪੇਂਡੂ ਐ ਜਾਂ ਸਾਰੇ ਸ਼ਬਦਾਂ ਦਾ ਮਤਲਬ ਤੂੰ ਸਾਨੂੰ ਦੱਸ ਦੇਂਗਾ।
ਹਾਂਜੀ। ਮਤਲਬ ਪਤਾ ਹੈ।
ਚੋਬਰ, ਸੁੰਟਾ, ਲੀਚੜ, ਲੱਲੂ ਪੰਜੂ,
ਕੜੰਬ ਚੌਧਰੀ, ਝੁੱਲੂ, ਸੰਦੇਹਾ। ਨਹੀਂ, ਬਹੁਤ ਬਹੁਤ ਅੱਛਾ ਸੋਹਣਾ ਹੈ ਉਹ ਜਿਹੜੇ
ਛਟਾਂਕ।
ਇਹ ਅਵਤਾਰ ਸਿੰਘ ਪਾਸ਼ ਦੀ ਲਾਈਨ ਆ ਗਈ।
ਫੱਫੇ ਕੁੱਟਣੀ ਜੀ।
ਡ੍ਰੀਮਸ ਨਹੀਂ ਹੈਗੇ, then you are nothing, ਹਨਾ?
ਹਾਂਜੀ, ਸਹੀ ਗੱਲ ਹੈ, ਜ਼ੀਰੋ ਹੋ ਗਏ ਫਿਰ ਤਾਂ।
ਜ਼ੀਰੋ ਹੋ ਗਿਆ।
ਟੀਚਰ ਕਿੱਥੇ ਹੋ ਤੁਸੀਂ?
ਮੈਂ ਐਕੂਪੰਕਚਰ ਦਾ ਪਿੰਡ ਹੈ ਇੱਥੇ।
ਇਸੇ
ਉੱਥੇ ਇੱਕ ਤਾਂ ਸ਼ੋਅ ਸਟਾਪਰ ਹੈ ਵੀ ਤੁਸੀਂ ਜਾਂਦੇ ਹੋਏ ਹੁਣ ਡੈਡ ਨੇ ਬ੍ਰੇਕ ਮਾਰ ਕੇ ਗੱਡੀ ਬੈਕ ਕੀਤੀ ਹੈ।
ਅੱਛਾ ਜੀ। ਹਾਂਜੀ ਹਾਂਜੀ।
ਇੱਕ ਦੂਜਾ ਕਾਰਨ ਹੈਗਾ ਵੀ ਇੱਕ ਤਾਂ ਸਾਡੇ ਬੱਚੇ ਅੱਜ ਕੱਲ੍ਹ ਲੋਕਲ ਸ਼ਹਿਰ ਦੀ ਗੱਲ ਕਰ ਰਹੇ ਨੇ, ਜਾਂ ਸਾਡੇ ਬੱਚੇ ਅੱਜ ਕੱਲ੍ਹ ਕੈਨੇਡਾ ਤੇ ਆਸਟ੍ਰੇਲੀਆ ਦੀ ਗੱਲ ਕਰਦੇ ਨੇ, ਵੀ ਸਾਡੇ ਬੱਚੇ ਪੰਜਾਬ ਔਰ ਇੰਡੀਆ ਦੀ ਗੱਲ ਕਰਨ ਨੂੰ ਹਟ ਗਏ।
ਹਾਂਜੀ। ਕੈਨੇਡਾ, ਆਸਟ੍ਰੇਲੀਆ, ਹਾਂਜੀ ਹਾਂ। ਹਟ ਗਏ, ਹਟ ਗਏ ਜੀ, ਹਾਂ ਬਿਲਕੁਲ।
ਪੋਜ਼ਿਟਿਵ ਮੀਨਿੰਗ ਇਹਦਾ ਇਹ ਆ ਵੀ ਸਾਡੇ ਬੱਚਿਆਂ ਨੂੰ ਐ ਲੱਗਦਾ ਵੀ ਆਹ ਕਰਨਾ ਪਿਆ, ਆਹ ਕੈਨੇਡਾ ਆਸਟ੍ਰੇਲੀਆ,
ਆ ਕੈਨੇਡਾ, ਆਸਟ੍ਰੇਲੀਆ। ਤਰ੍ਹਾਂ ਦੇ ਆਪੋ ਆਪਣੇ ਕਿਰਦਾਰ ਨਿਭਾ ਕੇ ਇੱਕ ਦਿਨ ਇੱਥੋਂ ਚਲੇ ਜਾਣਾ।
ਵੀ ਲਾਈਫ is just a ਨਹੀਂ ਚਾਹੀਦੀ ਆ।
ਜੀ।
ਕੁਦਰਤ ਨਾਲ ਜੁੜਨ ਲਈ।
ਨਾਲ ਜੁੜਨ ਲਈ, ਸਮਾਜ ਨੂੰ ਬਿਹਤਰ ਬਣਾਉਣ ਲਈ। ਗੱਲ ਵੀ ਸੱਚੀ ਹੈ।
ਮੈਂ ਆਪਣਾ ਮੈਮ ਇੱਕ ਵੇ ਆਫ ਲਾਈਫ ਰੱਖਿਆ ਹੋਇਆ ਉਰੇ।
ਮੈਂ ਕਿਹਾ ਆਪਾਂ
ਬਹੁਤ ਵਧੀਆ ਜੀ, ਬਹੁਤ ਵਧੀਆ ਚਾਨਣ ਹੈ।
ਅੱਛਾ, ਮੈਂ ਤੁਹਾਨੂੰ ਦੱਸੂਗਾ, ਇੱਥੋਂ ਅੱਧਾ ਕਿਲੋਮੀਟਰ ਦੂਰ ਹੈਗੀ ਹੈ ਮੇਰੀ ਗ੍ਰਹਿਸਥ ਲਾਈਫ, This is my ਸੰਨਿਆਸ ਲਾਈਫ।
ਅੱਛਾ ਜੀ। ਅੱਛਾ ਜੀ, ਨਹੀਂ ਵਧੀਆ ਚਲੋ।
ਮੈਂ ਕਿਹਾ ਆਪਾਂ
ਗ੍ਰਸਤ ਮੈਂ ਉਦਾਸ ਤਾਂ ਬਾਬਾ ਨਾਨਕ ਵੀ ਕਹਿ ਗਏ ਸੀਗੇ ਵੀ ਗ੍ਰਸਤੀ ਤੇ ਉਦਾਸ ਹੋ ਰਹੋ।
ਹਾਂਜੀ ਹਾਂਜੀ।
ਮੈਂ ਕਿਹਾ ਆਪਾਂ ਤਾਂ ਆਮ ਤੌਰ ਤੇ ਬੂਥਾ ਕੀਤੀ ਲਵੇ, ਜਦੋਂ ਗੁੱਸੇ 'ਚ ਹੁੰਦੇ ਉਦੋਂ ਬੋਲਦੇ
ਆ ਥੋੜਾ ਜਿਹਾ ਵਿਰਾਸਤੀ ਜਿਹਾ ਬਣਾਇਆ ਹੋਇਆ।
ਉਦੋਂ ਬੋਲਦੇ ਆ।
ਹੈਗੇ ਪੰਜਾਬੀ ਦੇ।
ਵਾਹ, ਅੱਛਾ ਸਕੂਲ ਵੀ ਬਣਿਆ ਹੋਇਆ।
ਇਹ ਗਰਮੀਆਂ ਦੇ ਵਿੱਚ ਨਾਲੇ ਨਹਾ ਲਈਦਾ, ਬੱਚਿਆਂ ਨੂੰ ਇਕੱਠੇ ਕਰ ਲਈਦਾ, ਪਲੱਸ ਉਹਨਾਂ ਨੂੰ ਪਾਣੀ ਪਾਣੀ ਚੱਲ ਰਿਹਾ, ਬੂਟਿਆਂ ਨੂੰ ਪਾਣੀ ਦੇ ਰਹੇ।
ਵਾਹ। ਹਾਂ, ਵਧੀਆ ਜੀ। ਹਾਂਜੀ, ਉਹਨੇ ਵਾਹਵਾ ਕਰਿਆ ਹੋਇਆ ਸਾਫ।
ਅੱਛਾ, ਮੈਨੇਜ ਕੀਤਾ ਹੋਇਆ, ਇਹ ਚੀਜ਼ਾਂ ਕੋਸਟਲੀ ਨਹੀਂ ਹੈਗੀਆਂ, ਠੀਕ ਹੈ, ਬਾਹਰੋਂ ਮੰਗਵਾਉਂਦੇ ਹੈ।
ਅੱਛਾ ਜੀ। ਇਹਦਾ ਪੰਪ ਹੈ ਨਾ? ਪੰਪ ਹੈ ਮਤਲਬ।
ਹਾਂ, ਮੋਟਰ, ਹਾਂ ਹਾਂ, ਸਮਰਸੀਬਲ ਜੋ ਜੀ ਮੋਟਰ ਜਿਹੜੀ ਆਪਣੇ ਘਰੇ ਹੁੰਦੀ ਹੈ। ਇਹ ਤੁਹਾਡੇ ਵਾਸਤੇ ਸਾਰਾ ਪਾਣੀ ਪੂਰੇ ਦਿਨ ਦਾ ਪੀਂਦਾ, ਸਵੇਰੇ ਵੀ ਫਿਰ ਪਿੰਡ ਦਾ ਹੀ ਲਾ ਦਿੱਤਾ।
ਬਾਬਾ
ਇਹ ਲਾਈਫ ਦੀ ਕੋਰ ਫਿਲਾਸਫੀ, ਅਲਟੀਮੇਟਲੀ ਕੁਦਰਤ ਹੀ ਪਰਮਾਤਮਾ ਹੈ।
ਬਣੇ ਖਾ ਦੇ।
ਟੌਪ ਤੇ ਆਈ ਹੈ ਤਾਂ
ਪ੍ਰੋਟੈਕਟ
ਆ ਜਾਓ।
ਫੇਸਬੁੱਕ ਤੇ ਪਹਿਲੀ ਵਾਰ ਦੇਖਣ ਆਇਆ ਤੁਹਾਡਾ ਇਹ ਜਗ੍ਹਾ ਦਾ ਵੀ ਤਾਂ ਕਰਕੇ।
Thank you, thank you. ਇਹਦੇ ਕੋਲ ਬੈਠਾਂਗੇ ਨਹੀਂ, ਖੜੇ ਰਹਾਂਗੇ।
ਓਕੇ ਓਕੇ, ਕੋਈ ਕੋਈ ਚੱਕਰ ਨਹੀਂ।
ਇਹ ਤਾਂ ਜਸਟ ਤੁਹਾਨੂੰ ਜਗ੍ਹਾ ਦਿਖਾ ਰਿਹਾ। ਰਾਣੇ, ਆ ਬਾਅਦ ਦੇ ਵਿੱਚ ਆ ਕੇ ਨਾ ਕੁਰਸੀਆਂ ਨੂੰ ਉਹ ਕਰਕੇ ਨਹੀਂ ਸਾਫ ਕੱਪੜਾ ਜਿਹਾ ਮਾਰਦੀ ਬਾਅਦ ਚੋਂ।
ਆ ਠੀਕ ਹੈ, ਹਾਂ ਬਿਲਕੁਲ ਸਹੀ ਹੈ ਵੀ ਜਿਹੜਾ ਹਾਂ ਵੀ ਜਿਹੜੇ ਦਾ
ਕੋਈ ਨਾ, ਖੜੇ ਠੀਕ ਆ। ਆ ਲੈਣੇ ਬਣਾਏ ਨੇ।
ਇਹ ਇੱਕ ਸਿਟਿੰਗ ਪੁਆਇੰਟ ਰੱਖਿਆ ਹੋਇਆ।
ਬਹੁਤ ਵਧੀਆ ਜੀ, ਸਗੋਂ ਹਵਾ ਕ੍ਰਾਸ ਹੁੰਦੀ ਹੈ।
ਆ ਪਿੱਪਲ ਲਾਇਆ, ਪਿੱਪਲ।
ਇਹ ਆਪਣੇ ਆਪ ਹੋਇਆ ਹੋਇਆ ਮੈਮ।
ਆ ਅੱਛਾ ਜੀ।
ਹਾਂਜੀ ਹਾਂ।
ਆਹ ਯਾਨੀ ਕਿ ਜ਼ਰੂਰ ਹੈਗਾ ਵੀ ਆਹ ਗੁਲਮੋਹਰ ਨੂੰ ਸਾਡੇ ਨੂੰ ਅੱਜ ਪਹਿਲੀ ਵਾਰ 7-8 ਸਾਲਾਂ ਦੇ ਵਿੱਚ ਹੁਣ ਫੁੱਲ ਆਏ ਨੇ,
ਹਾਂਜੀ। ਫੁੱਲ ਆਏ ਨੇ, ਠੀਕ ਹੈ।
ਬਾਕੀ ਸਾਰਾ ਕੁਝ ਹੈਂਡਮੇਡ ਹੈ।
ਐਸੀ ਕੁਦਰਤ ਵਧੀਆ, ਥੋੜਾ ਨਰਮ ਰੱਖ ਰਹੀ ਹੈ ਆਪਣੇ ਆਪ ਨੂੰ ਨਾ।
ਡੈਫੀਨਿਟਲੀ,
ਹਾਂ, ਬਾਰਿਸ਼, ਬੱਦਲਵਾਈ, ਹਵਾ ਆਈ ਜਾਂਦੀ ਬਾਰ ਬਾਰ। ਇਹ ਤਾਂ ਫਿਰ ਆਪਣੇ ਆਪ ਤੇ ਪ੍ਰਚਾਰ
ਬਸ ਡੈਫੀਨਿਟਲੀ।
ਹੂੰ।
ਠੀਕ ਹੈ।
ਬਾਕੀ ਹੋਰ ਸੰਗਤਾਂ ਦੇ ਪਰਿਵਾਰ ਵੀ ਸਾਡੇ ਨਾਲ ਸੇਵਾ ਕਰਦੇ ਨੇ।
ਗੁਰਦੁਆਰੇ ਦਾ ਨਾਮ ਕੀ ਦੱਸਿਆ ਤੁਸੀਂ?
ਗੁਰਦੁਆਰਾ ਸਿਮਰਨ ਕੇਂਦਰ।
ਗੁਰਦੁਆਰਾ ਸਿਮਰਨ ਕੇਂਦਰ।
ਹਾਂਜੀ, ਜੇ ਪ੍ਰਸ਼ਨ ਪੁੱਛੋਗੇ ਤਾਂ ਹੀ ਉੱਤਰ ਮਿਲਣਗੇ।
ਇਹ ma'am teacher, as a teacher ਮੈਂ ਆਪਣੇ ਬੱਚਿਆਂ ਨੂੰ ਇਹ ਗੱਲ ਹਮੇਸ਼ਾ ਸਮਝਾਉਂਦਾ ਵੀ ਬੱਚਿਓ, ਜੇ ਤੁਸੀਂ ਲਾਈਫ ਵਿੱਚ ਕੁਐਸਚਨਸ ਨਹੀਂ ਪੁੱਛ ਰਹੇ ਨਾ, ਤਾਂ ਤੁਹਾਨੂੰ ਆਨਸਰ ਨਹੀਂ ਮਿਲਣਾ ਕਦੇ ਵੀ।
ਹਾਂਜੀ ਹਾਂਜੀ। ਹਾਂਜੀ।
ਕੁਐਸਚਨਸ
ਵੈਸੇ ਮੈਂ ਦੇਖਿਆ ਜੈਂਟਸ ਟੀਚਰ ਦੀ ਮੈਂਟੈਲਿਟੀ ਨਾ ਬੱਚੇ ਹੀ ਗੱਲ ਉਹ ਵੀ ਖਰਾਬ ਕਰ ਦਿੰਦੇ।
ਉਹ ਵੀ ਖਰਾਬ ਕਰ ਦਿੰਦੀ ਹੈ।
ਫਿਰ ਤੁਸੀਂ ਇਹਨਾਂ ਦੀ ਟ੍ਰੇਨਿੰਗ ਲਾ
ਹੈਗਾ ਆਇਆ ਹੋਇਆ ਉਹ ਗੇਟ
ਹਾਂਜੀ। ਤਾਂ ਗਰਮੀ ਲੱਗ ਜੂ ਹੌਲੀ ਹੌਲੀ।
ਲੈਵਲ।
ਚੱਲ ਵੀ ਕਾਕੇ, ਆਪਾਂ ਵੀ ਪਿੰਡ ਬਣਾਈਏ ਮੋਟਰ ਤੇ। ਸ਼ੌਂਕ ਦੀ ਗੱਲ ਹੈ ਵੈਸੇ ਤਾਂ ਹਨਾ।
ਇੱਕ ਲਈ ਇਹਨਾਂ ਚੀਜ਼ਾਂ ਵਾਸਤੇ ਮਨੀ ਮੈਟਰ ਨਹੀਂ ਕਰਦੀ ਮੈਮ।
ਲੱਗ ਤਾਂ ਇਹ ਤਾਂ ਹੈ ਹੀ। ਨਾਲੇ ਓਸ਼ੋ,
ਹੂੰ।
ਭਗਤ ਸਿੰਘ ਵੀ ਹੈ।
ਆਪਣੇ ਡੈਡੀ ਵੀ ਏਦਾਂ ਹੀ ਹੁੰਦੇ ਸੀ।
ਉਹ ਸੁਕਰਾਤ ਹੈ, ਸੁਕਰਾਤ ਨਹੀਂ,
ਬਸ ਮੈਮ, ਜਿੰਨਾ ਜਿੰਨਾ ਲੋਕਾਂ ਨੇ ਲਾਈਫ ਦੇ ਵਿੱਚ ਇਨਫਲੂਐਂਸ ਕੀਤਾ, ਉਹ ਸਾਰੇ ਹੋਣਗੇ ਇੱਥੇ।
ਗਾਲਿਬ, ਗੋਰਕੀ।
ਪਰ ਇੰਨਾ ਇੰਟਰਸਟ ਨਾਲ ਐ ਸਜਾਉਣੀਆਂ ਚੀਜ਼ਾਂ, ਇਹ ਤਾਂ ਬਹੁਤ ਮਨ ਦੀ ਇਕਾਗਰਤਾ ਚਾਹੀਦੀ ਆ ਹਨਾ।
ਹਾਂ, ਸਜਾਵਟ ਕਈ ਵਾਰ ਬੰਦਾ ਟਾਈਮ, ਹਾਂ, ਉਹ ਅੰਦਰ ਥੋੜੇ ਉਹ ਸਪਿਰਿਟ ਹੁੰਦੀ ਹੈ ਨਾ।
ਹਾਂ।
ਵੈਰੀ ਗੁੱਡ। ਅੱਛਾ, ਬੁੱਕਾਂ ਪੜ੍ਹਾਈ ਦਾ ਕੰਮ ਪਿਆ।
ਮੈਮ, ਨਾਲ ਦੀ ਨਾਲ ਫਿਰ ਮੈਂ ਕਰਦਾ ਆ, ਤੁਸੀਂ ਚੇਅਰਸ ਲੈ ਲਓ ਉੱਥੇ ਮੈਮ।
ਜੋ ਹਾਂਜੀ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ ਜੀ, ਠੀਕ ਠੀਕ ਹੈ ਜੀ।
ਲਓ ਲਓ, ਉਰੇ ਬੈਠੋ ਬੈਠੋ। ਸ਼ੁਕਰ ਮੈਮ। ਤੇ ਆ ਦੇਖੋ, ਇਹੀ ਇੱਕ ਜਗ੍ਹਾ ਹੋਊਗੀ ਜਿੱਥੇ ਤੁਹਾਨੂੰ ਗੀਤਾ ਵੀ ਮਿਲੇਗੀ, ਕੁਰਾਨ ਵੀ ਮਿਲੇਗਾ, ਗੁਰੂ ਗ੍ਰੰਥ ਸਾਹਿਬ ਵੀ ਮਿਲੇਗਾ, ਠੀਕ ਹੈ ਨਾ?
ਹਾਂਜੀ ਜੀ, ਹਾਂ, ਸਾਹਿਬ ਸਿੰਘ ਜੀ ਉਹਨਾਂ ਦਾ, ਹਾਂ।
ਹਾਂ, ਤੇ ਹੋਰ ਵੀ ਮਤਲਬ ਜਿਹੜੀਆਂ ਵਧੀਆ ਵਧੀਆ ਉਹ ਹੈਗੀਆਂ ਨੇ।
ਬਹੁਤ ਅੱਛਾ, ਬਹੁਤ ਅੱਛਾ।
ਉਂਝਾ ਹੀ ਰਹਿ
ਇਹ ਜਾਗ ਤੁਸੀਂ।
ਅਲਾਉਡ ਨੇ ਮੈਮ।
ਹਾਂਜੀ।
ਇੱਥੇ ਗਣੇਸ਼ ਵੀ ਮਿਲੇਗਾ, ਹਨੂਮਾਨ ਵੀ ਮਿਲੇਗਾ, ਸ਼ਿਵ ਜੀ ਵੀ ਮਿਲਣਗੇ, ਮਾਤਾ ਵੀ ਮਿਲੇਗੀ, ਸਾਰਾ ਕੁਝ ਹੋਏਗਾ ਇੱਥੇ, ਸਭ ਕੁਝ ਇਕੱਠੇ ਹੋਏਗਾ।
ਜੀ, ਸ਼ਿਵ ਜੀ ਵੀ, ਹਾਂ, ਸਾਰੇ ਮਿਲਣਗੇ। ਇੱਧਰ ਲਓ, ਦੇ ਕੇ ਮੋੜ ਕੇ ਵੀ ਜਾਊਂਗੀ ਮੈਂ ਪੜ੍ਹ ਕੇ ਨਾ।
ਤੁਸੀਂ
ਨਾ ਨਾ, ਕੋਈ ਗੱਲ ਨਹੀਂ, ਨਾ ਨਹੀਂ ਵੀ ਮੁੜੋਗੇ ਤਾਂ ਵੀ ਕੋਈ ਚੱਕਰ ਨਹੀਂ।
ਨਹੀਂ, ਸਾਡਾ ਦੂਜਾ ਵਿਜ਼ਿਟ ਹੋ ਜਾਊਗਾ ਨਾ ਫਿਰ।
ਹਾਂ, ਹਾਂਜੀ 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 ਹਾਂਜੀ।
ਬਾਬਾ ਜੀ ਕਹਿੰਦੇ ਨੇ ਬੁੱਕ ਕਿਸੇ ਦੀ ਰੱਖਣੀ ਨਹੀਂ ਚਾਹੀਦੀ, ਪੜ੍ਹ ਲਓ, ਗਿਆਨ ਲੈ ਲਓ।
ਆਇਓ ਆਇਓ। ਹਾਂਜੀ। ਇੱਕ ਹੋਰ ਬੁੱਕ ਹੈ ਜਿਹੜੀ ਮੈਂ ਤੁਹਾਨੂੰ ਰਿਕਮੈਂਡ ਦੇਣੀ ਚਾਹੁੰਦਾ ਸੀ, ਮੈਨੂੰ ਹੁਣ ਦਿਖ ਨਹੀਂ ਰਹੀ। ਉਹ ਬੁੱਕ ਦਾ ਨਾਮ ਹੈ ਬੋਲ ਮਰਦਾਨੇ ਆ।
ਅੱਛਾ ਜੀ।
ਉਹ ਇਹ ਤੋਂ ਵੀ ਜ਼ਬਰਦਸਤ ਹੈ। ਯੈਲੋ ਵਾਈਟ।
ਓ ਫਰਾਂਸਿਸ ਕਲਰ।
ਹਾਂ, ਹੁਣ ਆ ਸਟੈਪਸ ਬਣਾਉਣੀ ਆ, ਯੂਨੀਕ ਕਲਰ ਕਰਨਾ।
ਹਮ।
ਇਹਦੇ ਵਿੱਚ ਮੇਰੀ ਕੋਰ ਫਿਲਾਸਫੀ ਕੀ ਹੈ?
ਹਾਂ, ਹਾਂਜੀ।
ਹੂੰ।
ਮੇਰਾ ਘਰ, ਮੇਰਾ ਪੈਸਾ, ਮੇਰੀ ਸੋਚ।
ਹਮ, ਸਹੀ ਗੱਲ ਹੈ।
ਮੈਂ ਆਪਣੇ ਹਿਸਾਬ ਨਾਲ ਰੱਖੂੰਗਾ, ਮੈਂ ਉੱਕਣ ਨਹੀਂ ਕਰੂੰਗਾ ਜਿਵੇਂ ਦੁਨੀਆ ਕਰਦੀ ਹੈ।
ਅਸੀਂ Nanak Singh ਦੇ ਵਿਆਹ ਨੂੰ ਜਿਹੜਾ ਮਕਾਨ ਤਿਆਰ ਕੀਤਾ ਸੀ,
It's my world.
ਸਭ ਤੋਂ ਪਹਿਲਾਂ ਅਸੀਂ
ਸਭ ਤੋਂ ਪਹਿਲਾਂ ਆਹੀ ਰੰਗ ਕੀਤਾ ਸੀ।
ਲੋਕੀ ਪੁੱਛਣ ਪੀਲਾ ਰੰਗ ਕਾਹਤੋਂ ਕੀਤਾ, ਸਾਡੇ ਭਰਾ
ਕਿਹਨੇ ਕਿਹਨੇ ਕਿਹਦੇ ਕਿਹਦੇ ਘਰ ਨੂੰ?
ਸਾਡੇ ਬ੍ਰਦਰ ਦਾ ਜਦੋਂ
ਓਕੇ
ਨਾਨਕ ਸਿੰਘ।
ਵਿਆਹ ਕਰਿਆ ਨਾ 2008 ਦੇ ਵਿੱਚ, ਤਾਂ 2008 'ਚ ਕੋਠੀ ਤਿਆਰ ਕਰੀ ਸੀ ਅਸੀਂ ਉੱਥੇ ਗੁਰਦੁਆਰਾ ਸਾਹਿਬ ਦੇ ਨੇੜੇ ਹੀ।
ਓਕੇ। ਅੱਛਾ, ਹੁਣ ਤੱਕ ਤੁਸੀਂ ਥੋੜੇ ਬਹੁਤੇ ਫਾਰਮਲ ਸੀਗੇ ਮੇਰੇ।
ਦੀ ਵਾਰੀ ਆਈ ਤਾਂ ਪਹਿਲਾਂ ਪ੍ਰਾਈਮਰ ਹੀ ਹੋਣਾ ਸੀਗਾ। ਬ੍ਰਦਰ ਕਹਿੰਦਾ ਪ੍ਰਾਈਮਰ 'ਚ ਪੀਲਾ ਰੰਗ ਪਾ ਦੂ ਕਹਿੰਦੇ, ਉਹਦਾ ਪੀਲਾ ਫੇਵਰੇਟ ਸੀਗਾ। ਤਾਂ ਜਦੋਂ ਰੰਗ ਹੋ ਗਿਆ ਸਾਰਾ, ਉੱਪਰ ਤਰਪਾਲਾਂ ਨੂੰ ਵੀ ਯੈਲੋ ਰੰਗ ਕਰਤਾ, ਸਾਰਾ ਪਿੰਡ ਕਹਿੰਦਾ ਤੁਹਾਡੇ ਘਰ ਨੂੰ ਦੇਖ ਕੇ ਤਾਂ ਕੜੀ ਪਕੌੜੇ ਯਾਦ ਆ ਜਾਂਦੇ।
ਕੜੀ ਚੌਲ।
ਸਾਰੇ ਸਾਰੇ ਪੰਜਾਬ ਦੇ ਵਿੱਚ ਸਿਰਫ ਇੱਕ ਜਗ੍ਹਾ ਤੇ ਬਾਲਟੀ ਪਈ ਸੀ ਪੀਲੇ ਰੰਗ ਦੀ ਇਹਦੀ।
ਅੱਛਾ ਜੀ।
ਹਜੇ ਇਸ ਪੀਲੇ ਦੇ ਵਿੱਚ ਵਾਈਟ ਪਾ ਪਾ ਕੇ ਇਹਨੂੰ ਡੈਂਪ ਕੀਤਾ ਕਾਫੀ।
ਹਾਂ, ਕੋਈ ਗੱਲ ਕਰਦੇ ਨਹੀਂ ਆਮ
ਅੱਛਾ ਜੀ।
ਉਹ ਬਹੁਤ ਤਿੱਖਾ ਪੀਲਾ ਸੀਗਾ।
ਲੋਕੀ, ਆਮ ਲੋਕੀ ਨਹੀਂ ਕਰਦੇ।
ਹਾਂ, ਬ੍ਰਾਈਟ ਹੋਣਾ ਬਹੁਤ ਜ਼ਿਆਦਾ।
ਸ਼ੁਕਰਮਨ, ਮੈਂ ਕੈਮਰਾ,
ਹਾਂਜੀ।
ਹਾਂਜੀ ਹਾਂਜੀ
ਜਦੋਂ ਮੈਂ ਹਵੇਲੀ ਜਾਂਦਾ, ਮੈਂ ਸਾਡਾ ਪਿੰਡ ਗਿਆ ਅੰਮ੍ਰਿਤਸਰ ਦੇਖਣ,
ਹਾਂਜੀ
ਹਾਂਜੀ
ਉਹ ਮਨ ਚ ਬੈਠ ਗਿਆ,
ਹਾਂਜੀ।
ਹਾਂਜੀ।
ਤਾਂ ਉਹਦਾ ਛੋਟੂ ਜਿਹਾ ਰੂਪ ਉਰੇ ਬਣਾ ਲਿਆ ਉਹਨਾਂ ਨੇ।
ਹੂੰ ਹੂੰ।
ਇਹ ਉੱਥੋਂ ਇਨਸਪਾਇਰ ਹੋਇਆ ਹੋਇਆ।
ਸ਼ੌਂਕ ਦੀ ਗੱਲ ਹੈ।
ਨਾਲੇ ਇਹ ਚੀਜ਼ਾਂ ਤਾਂ ਹੁੰਦੀਆਂ ਹੀ ਆ ਆਪਣੇ ਘਰ 'ਚ, ਪਰ ਆਪਾਂ
ਉਹ ਮੇਰੇ ਮੰਮਾ ਆ, ਆਹ 1980 ਦੇ ਵਿੱਚ ਮੇਰੇ ਮੰਮਾ ਦੇ ਵਿਆਹ 'ਚ ਆਇਆ ਹੋਇਆ ਸੀ।
ਕੁੰਡੀ ਤਾਂ ਦੇਖ ਲਾ ਬਈ ਹੈ ਨਹੀਂ ਸੀਗਾ।
ਹੂੰ।
ਅੱਛਾ ਜੀ।
ਇਹਦੇ ਉੱਤੇ ਅਸੀਂ ਮੋਗਲੀ, ਮਹਾਭਾਰਤ, ਰਮਾਇਣ ਇਹ ਤੇ ਦੇਖੀ ਹੋਈ ਹੈ ਅਸੀਂ।
ਵਾਹ, ਸਾਡੇ ਵਰਗਿਆਂ ਨੇ ਵੀ।
ਇਹ ਉਹ ਡੋਰ ਵਾਲਾ ਹੈ ਨਾ?
ਹਾਂ, ਆਹ ਮੇਰੇ ਦਾਦੀ ਦੇ ਵਿਆਹ ਦਾ ਚਰਖਾ।
ਹਾਂ। ਹੂੰ।
ਅੱਛਾ ਜੀ।
ਇਹਦੇ ਨਾਲ ਮੇਰੀ ਦਾਦੀ ਨੇ ਚੱਕੀ ਪੀਸੀ ਹੋਈ ਹੈ। ਆਹ ਮੇਰੇ ਮੰਮਾ ਨੇ ਰਿੜਕਿਆ ਹੋਇਆ ਇਹਦੇ 'ਚ।
ਅੱਛਾ ਜੀ, ਕਮਾਲ ਹੈ, ਤਾਂ ਯੂਜ਼ ਕਰੀਆਂ ਚੀਜ਼ਾਂ ਨੇ।
ਹਾਂ। ਆਹ ਦੇ ਆਹ ਚੁੱਲ੍ਹੇ ਵਗੈਰਾ ਹੁਣ ਸਿਆਲਾਂ 'ਚ ਚੱਲਦੇ ਨੇ, ਗਰਮੀਆਂ 'ਚ।
ਹਾਂ, ਇਹ ਤਾਂ ਵਧੀਆ ਚੀਜ਼।
ਸਾਗ ਧਰਦੇ ਹੋਣਗੇ ਨਾ।
ਬਿਲਕੁਲ, ਪੂਰੀ ਕੰਪਨੀ ਹੁੰਦੀ ਹੈ ਫਰੈਂਡਲੀ। ਲਾਈਫ is ludo, ਇਹ ਗੱਲ ਹੁਣੇ ਮਨ ਚ ਆਈ ਹੈ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਸਹੀ ਫਿਲਾਸਫੀ ਹੈ।
ਹਨਾ, ਲਾਈਫ is a ਲੂਡੋ।
ਇਹ ਬੱਚਿਆਂ ਨੂੰ ਵੀ ਸਿੱਖਣੀ ਚਾਹੀਦੀ ਹੈ ਗੇਮ ਤੋਂ ਹੀ ਨਾ।
ਇਹਨੂੰ ਬੀਜੂ ਕਹਿੰਦੇ ਨੇ।
ਹਾਂਜੀ, ਕਈ ਵਾਰ ਇਨਸਾਨ ਠੋਕਰਾਂ ਖਾਣ ਤੋਂ ਬਾਅਦ ਸਮਝਦਾ ਹੈ ਗੱਲਾਂ।
ਛੋਟੇ ਬੱਚੇ ਖੇਡਦੇ ਨੇ।
ਐਕਸਟਰਾ ਰੂਮ ਹੈ ਇਹ।
ਅੱਛਾ ਜੀ। ਵੀ ਪੜ੍ਹੇ ਹੀ ਹੋਇਆ।
ਹਾਂ।
12 ਟਾਹਣੀ, 12 ਟਾਹਣੀ ਬਾਬੇ ਖੇਲਦੇ ਹੁੰਦੇ ਸੀ।
ਹਾਂਜੀ। ਹਾਂ, ਬਹੁਤ ਪਿਆਰੀ ਗੇਮ ਹੈ, ਬਹੁਤ ਪਿਆਰੀ ਗੇਮ ਹੈ। ਜੇ ਤੁਸੀਂ ਹੈਬਿਟ ਪਾ ਲਈ ਇਹਦੀ ਨਾ, ਤੁਹਾਨੂੰ ਹੈਬਿਟ ਹੋ ਜਾਊਗੀ।
ਹਾਂਜੀ।
ਪੰਜ ਨੇ, ਪੰਜ।
6 6 6।
ਛੇ। ਜੋੜੇ ਹੋਣਗੇ ਨਾ, ਜੋੜੇ।
ਹੂੰ।
ਪੂਲ ਵੀ ਹੈ।
ਅੱਛਾ।
ਡੈਡੀ ਨੂੰ ਤਾਂ ਜੇ ਲਿਆਏ ਨਾ ਪਛਤਾਵਾਂਗੇ ਆਪਾਂ।
ਡੈਡੀ ਨੂੰ ਵੀਡੀਓ ਦਿਖਾਵਾਂ ਪਹਿਲਾਂ ਹੀ।
ਡੈਡੀ ਨੂੰ ਕਹਿਣਾ ਆਹ ਚੀਜ਼ ਬਣਾਉਣੀ ਚਾਹੀਦੀ ਹੈ, ਇਹ ਚੀਜ਼ ਬਣਾਉਣੀ ਆਹ ਬੈੱਡ।
ਉਹ ਤਾਂ ਮਗਰੇ ਪੈ ਜਾਣਾ, ਜਿੱਦ ਕਰਨ ਲੱਗ ਜਾਣਾ ਉਹਨੇ। ਅੱਛਾ ਬੈੱਡ।
ਹੁਣ ਮੇਰੀ ਗੱਲ ਸੁਣੋ, ਆਹ 7-8 ਹਜ਼ਾਰ ਰੁਪਏ ਦਾ ਪੂਲ ਕਿੱਡੀ ਕੁ ਬੜੀ ਚੀਜ਼ ਹੈ।
ਹਾਂਜੀ। ਲਓ, ਪਤਾ ਨੀ, ਸਹੀ ਗੱਲ ਆ।
ਨਹਾਓ, ਖੂਬ ਸਾਰਾ ਪਾਣੀ ਪਿੱਛੇ ਛੱਡ ਦੋ।
ਹੋਰ
This is 10,000 Balwinder, 10,000 ਦਾ ਪੱਕਾ ਬੈੱਡ, ਕੋਈ ਚੱਕਲਾ ਧੱਲਾ ਨਹੀਂ, ਸਿਰਫ ਗੱਦੇ ਚੱਕੋ, ਸਿੱਟੋ, ਸੋਵੋ, ਅੰਦਰ ਲੱਗ ਰਹੋ।
sun bed ਪੱਕਾ ਬੈੱਡ। ਹਾਂ, ਵਾਹ, ਤੁਸੀਂ ਤਾਂ ਇਹ ਵੀ ਗ੍ਰੀਨ ਗ੍ਰੀਨ ਕੀਤਾ ਫਿਰ ਨੀਚੇ ਤੋਂ ਵੀ।
ਗ੍ਰੀਨ ਪਿੱਛੇ ਨਾ ਕਮਲੇ ਹੋਏ ਪਏ ਆਪਾਂ ਬੋਲਦੇ। ਰਵੀ ਚਾਹ ਹੋਈ
ਏਦਾਂ ਦੇ ਉਹ ਮੈਂ ਪਹਿਲਾਂ ਕੱਪੜਾ ਲੈ ਕੇ ਆਉਂਦੀ ਹਾਂ।
Eco friendly, eco friendly, eco friendly.
ਲੈ Ravi ਰਾਣੇ ਨੇ ਮਾਰਿਆ ਹੋਇਆ ਵੈਸੇ, ਲੈ ਆਉਂ ਭੱਜ ਕੇ।
ਨਹੀਂ, ਕੋਈ ਗੱਲ ਨਹੀਂ ਜੀ, ਮਿੱਟੀ ਤਾਂ ਰੋਜ਼ ਲੱਗਦੀ ਰਹਿੰਦੀ ਹੈ।
ਰੁਕੋ।